BRTS ਕਹਿੰਦੇ ਬਹੁਤ ਮਾੜੀ ਚੀਜ਼ ਹੈ, ਹੁਣ 2 ਸਾਲ ਬਾਅਦ ਉਹਨੂੰ ਚਲਾਉਣ ਲੱਗੇ ਆ। ਇਹਨਾਂ ਨੇ ਕੀਤਾ ਕੀ ਹੈ? ਨਥਿੰਗ।
2014 ਤੋਂ ਲਟਕਦਾ ਆ ਰਿਹਾ BRTS project ਹੁਣ ਨਵਜੋਤ ਸਿੰਘ ਸਿੱਧੂ ਵੱਲੋਂ ਨੇਪਰੇ ਚਾੜ੍ਹ ਦਿੱਤਾ ਗਿਆ ਹੈ। ਜੀ ਹਾਂ, ਦੱਸ ਦਈਏ ਕਿ ਇਹ ਪ੍ਰੋਜੈਕਟ ਸੁਖਬੀਰ ਬਾਦਲ ਦੇ ਸੁਪਨੇ ਦਾ ਪ੍ਰੋਜੈਕਟ ਸੀ, ਜਿਸ ਨੂੰ 2014 ਦੇ ਵਿੱਚ ਅਕਾਲੀ ਦਲ ਦੀ ਸਰਕਾਰ ਵੇਲੇ ਸੁਖਬੀਰ ਬਾਦਲ ਵੱਲੋਂ ਸ਼ੁਰੂ ਕੀਤਾ ਗਿਆ, ਪਰ 3 ਸਾਲਾਂ ਤੱਕ ਇਹ ਨੇਪਰੇ ਨਾ ਚੜ੍ਹਿਆ ਅਤੇ 2017 ਦੇ ਵਿੱਚ ਕਾਂਗਰਸ ਦੀ ਸਰਕਾਰ ਬਣੀ ਤਦ ਵੀ ਇਸ ਨੂੰ ਸ਼ੁਰੂ ਨਾ ਕੀਤਾ ਗਿਆ। ਪਰ ਹੁਣ ਇਸ ਪ੍ਰੋਜੈਕਟ ਦੇ ਤਹਿਤ ਨਵਜੋਤ ਸਿੰਘ ਸਿੱਧੂ ਵੱਲੋਂ 93 ਏਸੀ ਮੈਟਰੋ ਬੱਸਾਂ ਚਲਾਈਆਂ ਗਈਆਂ ਨੇ ਅਤੇ ਇਹਨਾਂ ਦੇ 47 ਸਟੇਸ਼ਨ ਵੀ ਬਣਾਏ ਗਏ ਨੇ। ਇਸ ਦੀ ਜਾਣਕਾਰੀ ਨਵਜੋਤ ਸਿੰਘ ਸਿੱਧੂ ਵੱਲੋਂ ਪ੍ਰੈਸ ਕਾਨਫਰੰਸ ਦੌਰਾਨ ਦਿੱਤੀ ਗਈ ਹੈ ਅਤੇ ਨਵਜੋਤ ਸਿੰਘ ਸਿੱਧੂ ਨੇ ਇਹਨਾਂ ਬੱਸਾਂ ਦੀ ਸ਼ੁਰੂਆਤ ਹਰੀ ਝੰਡੀ ਦੇ ਕੇ ਕੀਤੀ। ਸਿੱਧੂ ਨੇ ਕਿਹਾ ਕਿ ਪਹਿਲਾਂ ਤਾਂ ਅੱਧੇ ਅੱਧੇ ਘੰਟੇ ਬਾਅਦ ਬੱਸਾਂ ਆਉਂਦੀਆਂ ਸਨ, ਪਰ ਹੁਣ ਹਰ 4 ਮਿੰਟ ਦੇ ਬਾਅਦ ਇਹ ਬੱਸ ਆਇਆ ਕਰੇਗੀ, ਜਿਸ ਕਰਕੇ ਇਹ ਪ੍ਰੋਜੈਕਟ ਕਾਫੀ ਚੱਲੇਗਾ।
ਇਹ ਸਾਰੇ ਦੇਸ਼ ਦੇ ਵਿੱਚ ਜਿਹੜਾ ਅਸੀਂ ਇੰਪਲੀਮੈਂਟ ਕੀਤਾ, 31 ਕਿਲੋਮੀਟਰ ਸਟ੍ਰੈਚ ਹੈ। India Gate to Verka, Verka to Amritsar entry gate and India Gate to Amritsar entry gate. 93 AC buses ਜਿਹੜੀਆਂ ਜੰਗਲਾਂ ਦਾ ਸੀ ਤੋਰਤੀਆਂ। ਬੱਸ ਫ੍ਰੀਕੁਐਂਸੀ, ਇੱਕ ਬੱਸ ਕਿੰਨੀ ਦੇਰ ਬਾਅਦ ਆਊਗੀ, ਕਿਉਂਕਿ ਪਹਿਲਾਂ ਅੱਧਾ ਘੰਟਾ ਲੋਕ ਵੇਟ ਕਰਦੇ, ਇਸੇ ਕਰਕੇ ਚੱਲਿਆ ਨਹੀਂ। ਤੇ ਕਾਸਟ ਆਫ the project 495 crores, ਤੇ ਉਹਦੇ ਵਿੱਚ ਬੱਸਾਂ ਦੀ ਕਾਸਟ ਕਿੰਨੀ ਹੈ? ਇਹ ਤੇ ਐਡ ਤਾਂ ਨਹੀਂ ਕੀਤੀ।
ਸਰ, ਉਹ ਐਕਸਟਰਾ ਸਰ 50 ਕਰੋੜ।
50 ਕਰੋੜ, 550 ਕਰੋੜ ਦੀ ਲਾਗਤ ਦਾ ਪ੍ਰੋਜੈਕਟ ਹੈ ਜੀ। It is 545 crores in total. ਪਰ ਬੇਸਿਕ ਚੀਜ਼ ਹੈ, ਸਟੂਡੈਂਟ ਕੰਸੈਸ਼ਨ 66%, ਜਨਰਲ ਪਬਲਿਕ ਦਾ 20%, ਸੀਨੀਅਰ ਸਿਟੀਜ਼ਨਸ ਤੇ ਉਹਦੇ ਨਾਲ ਦਿਵਿਆਂਗ ਜਿਹੜੇ ਆਪਾਂ ਉਹਨਾਂ ਨੂੰ ਕਹਾਂਗੇ with disabilities, people with disabilities, special people, challenged, physically challenged, right, ਉਹਨਾਂ ਦੇ ਲਈ ਵੀ 50% ਡਿਸਕਾਊਂਟ।
ਤੇ ਉਧਰ ਇਸ ਮਾਮਲੇ 'ਚ ਸੁਖਬੀਰ ਬਾਦਲ ਵੱਲੋਂ ਨਵਜੋਤ ਸਿੰਘ ਸਿੱਧੂ ਨੂੰ ਨਿਸ਼ਾਨਾ ਬਣਾਇਆ ਗਿਆ। ਉਹਨਾਂ ਕਿਹਾ ਕਿ ਸਰਕਾਰ ਬਣਦੇ ਸਾਰ ਹੀ ਨਵਜੋਤ ਸਿੰਘ ਸਿੱਧੂ ਤਾਂ ਇਹੀ ਕਹਿੰਦੇ ਸਨ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਜੋ ਵੀ ਕੰਮ ਕੀਤੇ ਗਏ ਨੇ ਉਹਨਾਂ ਦੀ ਕੋਈ ਵੀ ਅਹਿਮੀਅਤ ਨਹੀਂ ਹੈ ਅਤੇ ਇਹ ਸਾਰੇ ਕੰਮ ਨਜਾਇਜ਼ ਨੇ। ਇਸ ਮੌਕੇ ਉਹਨਾਂ ਵੱਲੋਂ ਵਿਰਾਸਤ ਖਾਲਸਾ ਦੀ ਉਦਾਹਰਨ ਵੀ ਦਿੱਤੀ ਗਈ ਤੇ ਹੁਣ ਵੀ ਉਹਨਾਂ ਕਿਹਾ ਕਿ ਉਹਨਾਂ ਵੱਲੋਂ ਸ਼ੁਰੂ ਕੀਤਾ ਗਿਆ ਪ੍ਰੋਜੈਕਟ ਨਵਜੋਤ ਸਿੰਘ ਸਿੱਧੂ ਵੱਲੋਂ ਕਿਉਂ ਚਲਾਇਆ ਗਿਆ।
ਮੈਂ ਕਹਿੰਦਾ ਸਾਰੀਆਂ ਚੀਜ਼ਾਂ ਜਿਹੜੀਆਂ ਨਕਾਰਦੇ ਸੀ, ਸਾਰਿਆਂ ਨੂੰ ਇਹਨੇ ਐਪਰੀਸ਼ੀਏਟ ਕੀਤਾ। ਪਹਿਲੇ ਕਹਿੰਦੇ ਸੀ ਵਿਰਾਸਤ ਖਾਲਸਾ ਚਿੱਟਾ ਹਾਥੀ ਹੈ, ਹੁਣ ਕਹਿੰਦੇ ਨੰਬਰ 1 ਇੰਸਟੀਟਿਊਸ਼ਨ ਹੈ। BRTS ਕਹਿੰਦੇ ਬਹੁਤ ਮਾੜੀ ਚੀਜ਼ ਹੈ, ਹੁਣ 2 ਸਾਲ ਬਾਅਦ ਉਹਨੂੰ ਚਲਾਉਣ ਲੱਗੇ ਆ। ਇਹਨਾਂ ਨੇ ਕੀਤਾ ਕੀ ਹੈ? ਨਥਿੰਗ। ਤੁਸੀਂ ਫਿਰੋਜ਼ਪੁਰ ਸਿਟੀ ਦੇ ਹੋ, ਤੁਸੀਂ ਦੇਖੋ 2 ਸਾਲ 'ਚ ਕੋਈ ਚੀਜ਼ ਬਣੀ ਹੈ?
ਇੱਥੇ ਝੂਠੇ ਪਰਚਿਆਂ ਦੇ ਬਗੈਰ, ਲੋਕਾਂ ਨੂੰ ਦੁਖੀ ਕਰਨ ਤੋਂ ਬਗੈਰ, ਘਰਾਂ ਨੂੰ ਉਜਾੜਨ ਦੇ ਬਗੈਰ ਪਿਛਲੇ ਸਰਕਾਰ ਨੇ ਕੁਝ ਨਹੀਂ ਕੀਤਾ।
ਸੋ ਨਵਜੋਤ ਸਿੰਘ ਸਿੱਧੂ ਵੱਲੋਂ ਹੁਣ ਚਲਾਏ ਜਾ ਰਹੇ ਪ੍ਰੋਜੈਕਟਾਂ ਤੋਂ ਬਾਅਦ ਸੁਖਬੀਰ ਬਾਦਲ ਲਗਾਤਾਰ ਨਵਜੋਤ ਸਿੰਘ ਸਿੱਧੂ ਤੇ ਨਿਸ਼ਾਨੇ ਸਾਧ ਰਹੇ ਨੇ, ਪਰ ਨਵਜੋਤ ਸਿੰਘ ਸਿੱਧੂ ਵੱਲੋਂ ਸ਼ੁਰੂ ਕੀਤੇ ਗਏ ਇਹਨਾਂ ਪ੍ਰੋਜੈਕਟਾਂ ਦੀ ਲੋਕਾਂ ਵੱਲੋਂ ਸ਼ਲਾਘਾ ਕੀਤੀ ਜਾ ਰਹੀ ਹੈ। Bureau report, Punjabi Lok channel.